ਮੈਂ ਪਾਕਿਸਤਾਨ ਦੀ ਟੀਮ ਆਈ ਸੀ ਅਠਾਨਵੇਂ ਸੰਨ 'ਚ ਜੀ।
ਹੂੰ।
ਮੈਂ ਗਿਆਰਾਂ ਜੱਫੇ ਲਾਏ ਸੀਗੇ ਪਾਕਿਸਤਾਨੀਆਂ ਨੂੰ ਤੇ ਨੌ ਲਾਏ ਸੀ ਫੌਜੀ ਕੁਰੜ ਵਾਲੇ ਨੇ ਜੀ।
ਵਾਹ ਜੀ ਵਾਹ। ਹੂੰ।
ਸਾਡੇ ਇੱਕੀ ਜੱਫੇ ਸੀਗੇ ਤੇ ਇੱਕ ਨੰਬਰ ਤੇ ਜਿੱਤੇ ਸੀ ਅਸੀਂ। ਪਰ ਇੱਕ ਢੇਰੀ ਵਾਲਾ ਮੈਚ ਖੇਡੇ ਸੀ ਅਸੀਂ। ਹਾਂ, ਪਾਕਿਸਤਾਨ ਦੇ ਬਾਰਡਰ ਦੇ ਪਿੰਡ ਲਾਖਣਾ ਪਿੰਡ ਪੈਂਦਾ ਗੱਲ ਆਪਣਾ ਅਰਜਨਾ ਅਵਾਰਡ ਹੈਗਾ ਹਰਦੀਪ, ਉਹਦੇ ਸਾਨੂੰ ਸੱਦਿਆ ਸੀਗਾ।
ਹੂੰ। ਜੀ।
ਹਾਂਜੀ, ਨੈਸ਼ਨਲ ਸਟਾਈਲ ਦਾ ਬਹੁਤ ਵਧੀਆ ਪਲੇਅਰ ਆ ਉਹ।
ਹਾਂਜੀ, ਹਰਦੀਪ ਸਿੰਘ ਜੀ, ਹਾਂਜੀ।
ਹਾਂਜੀ, ਉਹ ਸ਼ੋਅ ਮੈਚ ਖੇਡ ਸਾਡਾ ਹੋਇਆ ਸੀਗਾ, ਪੱਪੂ ਛੱਬੇ ਹੁਣਾਂ ਨਾਲ ਸਾਰੇ ਸੀਗੇ ਮੈਚ, ਸੁਖਰਾਜ ਹੁਣੀ।
ਹੂੰ। ਜੀ ਜੀ।
ਇੱਧਰੋਂ ਆਪਣੀ ਸਾਰੀ ਟੀਮ ਸੀਗੀ, ਹਰ ਹਰਜੀਤ ਰੇਡਰ, ਰਾਜਾ, ਗਾਗੋ ਤੇ ਬੇਲੀ।
ਹੂੰ। ਹੂੰ। ਜੀ। ਅੱਛਾ ਜੀ।
ਹਾਂਜੀ, ਤੇ ਉਹ ਢੇਰੀ ਵਾਲਾ ਮੈਚ ਪੰਜਾਹ ਪੰਜਾਹ ਬਵੰਜਾ ਬਵੰਜਾ ਨੰਬਰ ਰੱਖਤੇ ਜੀ।
ਅੱਛਾ ਜੀ।
ਦੋ ਢਾਈ ਘੰਟੇ 'ਚ ਖਤਮ ਹੋਇਆ ਮੈਚ ਉਹ।
<laughs>
ਹਾਂਜੀ, ਤਿੰਨ ਚਾਰ ਮਿੰਟ ਦੀ ਰੇਡ ਪੈਂਦੀ ਸੀ, ਬਾਹਾ ਵਾਹਣ ਸੀਗਾ, ਇਹ ਸਾਰੇ ਹੰਭ ਗਏ ਜੀ।
ਹੂੰ। ਜੀ।
ਹਾਂ, ਮੈਂ ਅੱਠ ਅੱਠ ਨੌ ਘ ਜੱਫੇ ਲਾਏ ਹੁਣ ਘੱਟੋ, ਨਾਲੇ ਮਗਰਲੀ ਰੇਡ ਮੈਂ ਪਾ ਕੇ ਆਇਆ।
ਅੱਛਾ ਜੀ, ਰੇਡ ਪਾ ਕੇ ਮੈਚ ਜਿਤਾਇਆ ਜੀ।
ਹਾਂਜੀ, ਮਗਰ ਪਾ ਕੇ ਜਿੱਤਦਾ।
ਤੇ ਉਧਰੋਂ ਕਿਹੜੇ ਸੀ, ਰਾਣਾ ਉਸਤਾਦ ਜੀ ਹੋਣਗੇ ਜਾਂ?
ਹਾਂ, ਸਾਰੇ ਸੀ, ਰਾਣਾ, ਸਿਕੰਦਰ, ਭਿੱਡੇ ਹੁਣੀ ਸਾਰੇ ਸੀਗੇ, ਪੱਪੂ ਛੱਬੇ ਵਰਗੇ ਤੇ ਆਪਣਾ ਜਿਹੜੇ ਵੀ ਉਦੋਂ ਉਹਨਾਂ ਟਾਈਮਾਂ ਦੇ ਰੇਡਰ ਸੀ, ਇੰਨਾ ਕੁ ਨਾਂ ਯਾਦ ਹੈ ਮੇਰੇ।
ਹੂੰ। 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 ਤੁਸੀਂ ਹਰਜੀਤ ਦੇ ਨਾਲ ਜ਼ਿਆਦਾ ਕਬੱਡੀ ਖੇਡੇ ਹੋ, ਉਹਦੇ ਉਲਟ ਵੀ ਖੇਡੇ ਹੋ ਜੀ।
ਹਾਂਜੀ ਹਾਂਜੀ ਹਾਂਜੀ।
ਉਲਟ ਮੈਚ ਕਿੰਨੇ ਕੁ ਲੱਗੇ, ਕਦੇ ਫੜਿਆ ਉਹਨਾਂ ਨੂੰ?
ਉਲਟ ਥੋੜੇ ਥੋੜੇ ਲੱਗੇ ਆ ਜੀ।
ਹੂੰ।
ਉਲਟ ਮੇਰੇ ਲੱਗੇ ਆ ਇੱਥੇ ਗੰਧਾਰੀ ਲੱਗਿਆ ਜੀ ਇੱਕ ਤਾਂ ਪੰਦਰਾਂ, ਉਦੋਂ ਪੰਦਰਾਂ ਪੰਜ ਪੰਦਰਾਂ ਦਿੰਦੇ ਹੁੰਦੇ ਸੀਗੇ।
ਹੂੰ। ਜੀ।
ਠੀਕ ਆ, ਵਧੀਆ ਖੇਡ ਜਿੱਤ ਗਏ ਸਾਨੂੰ ਪੈਸੇ ਉਹ।
ਹੂੰ।
ਮੈਂ ਦੋ ਵਾਰੀ ਫੜ ਲਿਆ ਸੀਗਾ।
ਹਰਜੀਤ ਨੂੰ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ। ਫਿਰ ਲੱਗਿਆ ਨਹੀਂ ਵੀ ਆਪਾਂ ਰੋਜ਼ ਇਕੱਠੇ ਖੇਡਣ ਵਾਲੇ ਆ ਵੀ ਆਪਾਂ ਯਾਰ?
ਨਹੀਂ, ਮੁੜ ਕੇ ਫਿਰ ਉਹਦੇ ਉਹਦੇ ਘਰ ਰੋਟੀ ਪਾਣੀ ਦਾ ਪ੍ਰਬੰਧ ਉਹਦੇ ਘਰ ਹੀ ਸੀ ਹਰਜੀਤ ਦੇ।
ਅੱਛਾ ਜੀ।
ਹਾਂ, ਫਾਈਨਲ ਮੈਚ ਸਾਡਾ
ਮੈਚ ਕਿੱਥੇ ਸੀ ਉਹ?
ਗੰਧਾਰੀ ਜੀ।
ਜੀ।
ਤੇ ਇੱਕ ਮੈਚ ਸਾਡੇ ਮੇਰੇ ਤੇ ਮੇਰਾ ਉਲਟ ਲੱਗਿਆ ਜੀ ਦਿੱਤੂ ਉੱਪਰ ਜੱਟਾਂ, ਹਰਜੀਤ ਤੇ ਤੇ ਫਿੱਡੂ ਦੇ ਮੇਰੇ ਉਲਟ ਪਾਉਂਦੇ ਸੀ ਰੇਡਾਂ।
ਹੂੰ। ਹੂੰ।
ਉਹਦੇ ਵੀ ਦੋ ਜੱਫੇ ਮੇਰੇ ਹੀ ਸੀਗੇ ਜੀ, ਇੱਕ ਫਿੱਡੂ ਨੂੰ ਤੇ ਇੱਕ ਹਰਜੀਤ ਨੂੰ।
ਹੂੰ।
ਹਾਂਜੀ ਹੂੰ।
ਜੀ ਜੀ ਜੀ। ਤੇ ਉਸ ਤੋਂ ਬਾਅਦ ਜਿਵੇਂ ਇੱਕ ਉਹ ਸਮਾਂ ਆਉਂਦਾ ਨਾ, ਬਾਕੀ ਗੱਲਾਂ ਵੀ ਆਪਾਂ ਕਰਨੀਆਂ ਨੇ ਜ਼ਿੰਦਗੀ ਦੀਆਂ ਸਾਰੀਆਂ।
ਹਾਂਜੀ ਹਾਂਜੀ।
ਹਰਜੀਤ ਬਰਾੜ ਵਾਲਾ ਜਿਸ ਦਿਨ ਉਹਨਾਂ ਦਾ ਐਕਸੀਡੈਂਟ ਹੁੰਦਾ ਹੈ, ਉਸ ਦਿਨ ਤੁਸੀਂ ਕਿੱਥੇ ਸੀ, ਤੁਹਾਨੂੰ ਕਦੋਂ ਪਤਾ ਲੱਗਦਾ ਜੀ?
ਹੂੰ। ਉਸ ਦਿਨ ਅਸੀਂ ਤਲਵੰਡੀ ਸਾਬੋ ਮੈਚ ਸੀਗਾ ਸਾਡਾ, ਪਾਕਿਸਤਾਨ ਦੀ ਟੀਮ ਆਈ ਹੋਈ ਸੀਗੀ ਜੀ।
ਹਾਂਜੀ।
ਲਾਸਟ ਮੈਚ ਸੀ ਤਲਵੰਡੀ ਸਾਬੋ ਦਾ ਜੀ, ਤੇਰਾਂ ਵਿਸਾਖੀ ਵਾਲੇ ਦਿਨ, ਸੋਲਾਂ ਨੂੰ ਡੈਥ ਹੁੰਦੀ ਇਹਦੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅਸੀਂ ਪਲਾਨ ਬਣਾ ਲਿਆ ਸੀਗਾ ਵੀ ਅਸੀਂ ਆਪਾਂ ਉਸ ਤੋਂ ਬਾਅਦ ਪਾਸਪੋਰਟ ਦੇ ਕੰਮ ਜਾਣਾ ਸੀਗਾ ਜੀ ਚੰਡੀਗੜ੍ਹ।
ਹੂੰ।
ਮੋਗੇ ਰਹਿ ਕੇ ਅਸੀਂ ਪਿੰਡ ਨੂੰ ਆ ਗਏ, ਹਰਜੀਤ ਮੋਗੇ ਰਹਿ ਪਿਆ ਦੋ ਦਿਨ ਇੱਥੋਂ ਹੋ ਕੇ।
ਜੀ। ਹਾਂਜੀ।
ਤੇ ਜਦੋਂ ਸੋਲਾਂ ਨੂੰ ਜਾਣਾ ਸੀ, ਸੋਲਾਂ ਦੀ ਅਸੀਂ ਰਹਿ ਗਿਆ ਆਪਾਂ ਇੱਥੋਂ ਚੱਲਾਂਗੇ, ਸ਼ਾਮ ਉੱਥੇ ਜਾ ਕੇ ਰਹਾਂਗੇ, ਅਗਲੇ ਕੰਮ ਕਰਾ ਕੇ ਤੇ ਮੁੜ ਆਵਾਂਗੇ ਜੀ।
ਹੂੰ।
ਜੋ ਅਸੀਂ ਤਾਂ ਪਹਿਲਾਂ ਪਹੁੰਚ ਗਏ, ਮੈਂ, ਰਾਜਾ ਤੇ ਬਾਜ ਆ, ਸੌਰੀ ਆਪਣਾ ਬੈਲੀ ਜੀ, ਉੱਥੇ ਜਾ ਕੇ ਹੋਟਲ 'ਚ ਰਹੇ ਅਸੀਂ।
ਹੂੰ।
ਇਹਨਾਂ ਨੇ ਸਾਡੇ ਕੋਲੇ ਆਉਣਾ ਸੀਗਾ।
ਅੱਛਾ।
ਹਾਂਜੀ ਹਾਂਜੀ ਹਾਂਜੀ। ਤੇ ਉਧਰ ਬਾਬੇ ਹਰਪ੍ਰੀਤ ਨੇ ਕਹਿੰਦਾ ਵੀ ਤੁਹਾਡੇ ਤੁਹਾਡੇ ਰੂਮ ਉੱਥੇ ਬੁੱਕ ਆਪਣੇ ਕਿਸਾਨ ਭਵਨ 'ਚ ਏਸੀ ਰੂਮ, ਤੁਸੀਂ ਉੱਥੇ ਜਾ ਕੇ ਰਹੋ।
ਹੂੰ। ਜੀ।
ਅਸੀਂ ਉੱਥੇ ਇਹਨਾਂ ਦੀ ਵੇਟ ਕਰਦੇ ਰਹੇ, ਅਸੀਂ ਹੁਣ ਵੀ ਆਉਂਦੇ, ਹੁਣ ਵੀ ਆਉਂਦੇ ਆ, ਉਹ ਤਾਂ ਇਹ ਨਾ। ਤੇ ਅਸੀਂ ਚਲੋ ਆਪਦਾ ਰੂਮ ਲਿਆ, ਬੁੱਕ ਕੀਤਾ ਆਪਣਾ, ਉੱਥੇ ਰਹੇ ਅਸੀਂ। ਰਹਿ ਕੇ ਤੇ ਅਸੀਂ ਅਗਲੇ ਦਿਨ ਸਾਡਾ ਜੀਅ ਨਾ ਲੱਗਿਆ। ਅਸੀਂ ਕਿਹਾ ਉਦੋਂ ਸਤਾਰਾਂ ਸੈਕਟਰ ਦੇ ਵਿੱਚ ਚੰਗੀ ਰੌਣਕ ਹੁੰਦੀ ਸੀਗੀ ਜੀ, ਅਸੀਂ ਗੇੜਾ ਗੂੜਾ ਦਿੰਦੇ ਆ ਉੱਥੇ, ਸਾਡਾ ਉੱਥੇ ਵੀ ਨਹੀਂ ਜੀਅ ਕੀਤਾ। ਅਸੀਂ ਵਾਪਸ ਸਵੇਰ ਨੂੰ ਮੁੜੇ ਆਏ ਜੀ।
ਪਤਾ ਨਹੀਂ ਮਹਾਰਾਜ ਨੂੰ ਕੁਦਰਤ ਦੀ ਜਿਵੇਂ ਕੁਛ ਦਿਸਦਾ ਹੁੰਦਾ।
ਹੂੰ ਹਾਂਜੀ।
ਤੇ ਲੁਧਿਆਣੇ ਆਏ, ਲੁਧਿਆਣੇ ਆ ਕੇ ਜਦੋਂ ਅਸੀਂ ਉੱਥੇ ਚੌੜੇ ਬਾਜ਼ਾਰ ਤੇ ਦਿੱਤਾ ਗੇੜਾ, ਅਸੀਂ ਸ਼ਾਪਿੰਗ ਕਰਨ ਸੀ ਜਾਣਾ ਸੀ ਬਾਹਰ ਨੂੰ ਇੰਗਲੈਂਡ ਨੂੰ, ਤੇ ਉੱਥੋਂ ਵੀ ਅਸੀਂ ਮੁੜੇ ਆਏ। ਫਿਰ ਅਸੀਂ ਆ ਕੇ ਜਗਰਾਉਂ ਜਦੋਂ ਆ ਗਏ, ਅਸੀਂ ਆਪਣਾ ਨਾਨਕਸਰ ਨੂੰ ਜਾਂਦੇ ਨਾ ਰੋਡ, ਉੱਥੇ ਗੁੱਸੇ ਵਾਲੇ ਗੁਰਮੀਤ ਹੁਣੀ ਖੜੇ ਸਾਰੇ ਜੀ।
ਹਾਂਜੀ, ਹਾਂਜੀ।
ਇਹ ਇਹ ਇਹਨਾਂ ਦਾ ਮੂੰਹ ਉੱਡਿਆ ਵਾ ਸਾਰਿਆਂ ਦਾ। ਤੇ ਮੈਂ ਕੀ ਗੱਲ ਹੋ ਗਈ? ਕਹਿੰਦੇ ਤੁਹਾਨੂੰ ਪਤਾ ਨਹੀਂ ਗੱਲ ਦਾ? ਮੈਂ ਸਾਨੂੰ ਤਾਂ ਪਤਾ ਨਹੀਂ ਸੀਗਾ, ਉਦੋਂ ਕਿਹੜਾ ਫੋਨ ਸੀਗੇ ਜੀ, ਹਾਂ ਨਾ ਕੁਛ ਨਹੀਂ।
ਅੱਛਾ, ਨਾ ਫੋਨ ਸੀ ਬਿਲਕੁਲ ਜੀ।
ਹਾਂਜੀ। ਤੇ ਉਦੋਂ ਫਿਰ ਉਹ ਦੂਜਾ ਕਹਿੰਦੇ ਆਹ ਗੱਲ ਹੋ ਗਈ, ਫਿਰ ਸਾਡਾ
ਓਹੋ, ਕਿਉਂਕਿ ਉਹ ਸਮਾਂ ਸੀ ਜਿਹੜਾ ਕਬੱਡੀ ਦਾ ਨਾ ਜੀ, ਅੱਜ ਵੀ ਉਹ ਉਸ ਦੀਵਾਨੇ ਨੂੰ ਯਾਦ ਕਰਕੇ ਦੁਨੀਆ ਰੋਂਦੀ ਹੈ।
ਹਾਂਜੀ ਹੂੰ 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 ਹਾਂਜੀ ਹਾਂਜੀ ਹੂੰ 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 ਹੂੰ
ਮਾਂ ਖੇਡ ਕਬੱਡੀ ਦਾ ਇੱਕ ਉਹ ਹੀਰਾ ਸੀ ਨਾ ਜੀ। ਲੰਬਾ ਸਮਾਂ ਬਾਈ ਤੁਸੀਂ ਉਹਨਾਂ ਦੇ ਨਾਲ ਰਹੇ ਹੋ ਹਨਾ, ਹਰਜੀਤ ਦੇ ਨਾਲ ਬੜਾ ਤੁਸੀਂ ਨਿੱਘ ਮਾਣਿਆ, ਯਾਰੀ ਸੀ ਤੁਹਾਡੀ, ਪੱਕਾ ਪਿਆਰ ਸੀਗਾ ਨਾ, ਇੱਕ ਦੂਜੇ ਦੇ ਘਰੇ ਆਉਂਦੇ ਜਾਂਦੇ ਸੀ।
ਹਾਂਜੀ ਹਾਂਜੀ ਹੂੰ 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 ਬਹੁਤ ਜ਼ਿਆਦਾ। ਹਾਂਜੀ।
ਤੇ ਬਾਈ ਕੋਈ ਐਦਾਂ ਦੀ ਪਰਿਵਾਰਕ ਜਾਂ ਘਰ ਦੀ ਜਾਂ ਕਿਸੇ ਖੁਸ਼ੀ ਦੇ ਮੌਕੇ ਦੀ ਕੋਈ ਯਾਦ ਹਰਜੀਤ ਬਰਾੜ ਦੇ ਨਾਲ ਜੁੜੀ ਹੋਈ?
ਯਾਦਾਂ ਤਾਂ ਹੁਣ ਬਹੁਤ ਹੈ ਜੀ, ਪਰ ਫਿਰ ਵੀ ਠੀਕ ਆ, ਇਕੱਠੇ ਰਹੇ ਆ ਬਹੁਤ ਜ਼ਿਆਦਾ।
ਹਾਂਜੀ।
ਤੇ ਚਲੋ ਨਹੀਂ ਨੌਲੇਜ ਹੁਣ।
ਕਈ ਵਾਰੀ ਕਿਤੇ ਨਾ ਕਿਤੇ ਨਾ ਜਿਵੇਂ ਆਪਣੇ ਘਰੇ ਆਏ ਨੇ ਕੋਈ ਇਦਾਂ ਦੀ ਹਾਸੀ ਮਜ਼ਾਕ, ਕਿਉਂਕਿ ਆਮ ਸੁਣਦੇ ਆ ਕਿ ਉਹ ਬੰਦਾ ਹਸਮੁਖ ਸੀ, ਹਰ ਵੇਲੇ ਹੱਸਦਾ ਰਹਿੰਦਾ ਸੀਗਾ ਤੇ ਗੱਲਾਂ ਬਾਤਾਂ ਇਦਾਂ ਦੀਆਂ ਕਰਦਾ ਰਹਿੰਦਾ ਸੀਗਾ।
ਹਾਂਜੀ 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 ਹੂੰ ਹੂੰ ਹੂੰ
ਜਿਹੜਾ ਕਈ ਵਾਰੀ ਤੁਹਾਡੇ ਨਾਲ ਕੋਈ ਜੋਕ ਜਾਂ ਚੁਟਕਲਾ ਇਦਾਂ ਦਾ ਕੀਤਾ ਹੁੰਦਾ ਸੀ, ਕੋਈ ਇਦਾਂ ਦੀ ਗੱਲਬਾਤ?
ਗੱਲਬਾਤ ਫਿਲਹਾਲ ਤਾਂ ਹੈ ਨਹੀਂ ਮੇਰੇ ਨੌਲੇਜ ਜੀ। ਉੱਦਾਂ ਵਿਆਹ 'ਚ ਸ਼ਾਦੀਆਂ 'ਚ ਭੰਗੜੇ ਜ਼ਰੂਰ ਪਾਉਂਦੇ, ਹੋਲੀ ਹਾਲੀ ਖੇਡਦੇ ਖੇਡਣੇ ਖੇਡਦੇ ਹੁੰਦੇ ਸੀਗੇ।
ਹੂੰ ਹੂੰ
ਇੱਕ ਵਾਰੀ ਅਸੀਂ ਮੋਗੇ ਹੋਲੀ ਵਾਲੇ ਦਿਨ ਤੇ ਹੋਲੀ ਖੇਡਣ ਲੱਗ ਗਏ, ਉਹ ਜਿਹੜਾ ਵੀ ਆਵੇ, ਕੋਈ ਅਫਸਰ ਆਵੇ, ਕੋਈ ਪੁਲਿਸ ਵਾਲਾ ਆਵੇ, ਸਾਰਿਆਂ ਦੇ ਪਾਈ ਜਾਈਏ।
ਹੂੰ ਹੂੰ
ਫਿਰ ਸਾਨੂੰ ਕਹਿੰਦੇ ਐਸਐਸਪੀ ਸਾਹਿਬ ਨੇ ਕਿਹਾ ਵੀ ਇਹ ਮੁੰਡਿਆਂ ਨੂੰ ਭਲਵਾਨਾਂ ਨੂੰ ਹਟਾਓ, ਥਾਣੇ ਸੱਦ ਕੇ ਇਹਨੂੰ ਕਹੋ ਵੀ ਹੁਣ ਨਹੀਂ ਆਪੇ ਕੰਮ ਕਰਨਾ ਇਹ ਖੇਡਣੀ।
ਹੂੰ ਹੂੰ
ਤੇ ਇਹ ਵੀ ਇੱਕ ਯਾਦ ਹੀ ਸੀਗੀ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹੂੰ ਹੂੰ
ਕੁਛ ਨਾ ਜੀ, ਇੱਕ ਸਵਾਲ ਹੋਰ ਹੈ ਜਿਹੜਾ ਲੋਕਾਂ ਦਾ ਆਮ ਤੌਰ ਤੇ ਚਰਚਿਤ ਰਹਿੰਦਾ, ਪਰ ਹੁਣ ਲੋਕ ਜ਼ਿਆਦਾ ਨਹੀਂ, ਹੁਣ ਲੋਕ ਚੁੱਪ ਕਰ ਗਏ ਨੇ।
ਹੂੰ ਹੂੰ
ਕਹਿੰਦੇ ਵੀ ਜਿਸ ਦਿਨ ਇਹ ਵਾਕਾ ਹੋਇਆ ਸਾਰੀ ਦੁਨੀਆ ਨੇ ਅਫਸੋਸ ਮਨਾਇਆ, ਕੁਝ ਲੋਕ ਕਹਿੰਦੇ ਇਦਾਂ ਦੇ ਵੀ ਹੈ ਜਿਨ੍ਹਾਂ ਨੇ ਲੱਡੂ ਵੰਡੇ ਸੀ,
ਹੂੰ ਨਹੀਂ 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 ਨਹੀਂ, ਇਹ ਤਾਂ ਗੱਲ ਝੂਠ ਹੈ ਜੀ। ਕਹਿੰਦੇ ਹੋਣਗੇ, ਹੁੰਦੀ ਆ ਥੋੜੇ ਬਹੁਤ, ਤੁਹਾਨੂੰ ਪਤਾ ਹੀ ਹੈ ਜੀ।
ਕਿਉਂਕਿ ਕਹਿਣ ਚ ਹੈ ਆਉਂਦੀ ਹੈ ਇਹ ਗੱਲ, ਪੈਸੇ ਹੁੰਦਾ ਨਹੀਂ ਕਿਉਂਕਿ।
ਹਾਂਜੀ ਹਾਂਜੀ ਹਾਂਜੀ। ਪਰ ਮੈਂ ਜਿੰਨਾ ਕੁ ਮੈਂ ਉਹਦੇ ਜਾਣਦਾ ਸੀਗਾ, ਉਹ ਤਾਂ ਬਿਲਕੁਲ ਬਹੁਤ ਨਰਮ ਸੁਭਾਅ ਦਾ ਬੰਦਾ ਸੀਗਾ ਜੀ।
ਹੂੰ
ਹਾਂਜੀ ਹਾਂਜੀ। ਇੱਥੇ ਆਥੇ ਰੂਮ 'ਚ ਇੱਥੇ ਬੈਠੇ ਹੁੰਦੇ ਸੀ ਜੀ, ਇੱਥੇ ਖਾਣਾ ਪੀਣਾ ਸੀ, ਇੱਥੇ ਇੱਥੇ ਪ੍ਰੈਕਟਿਸ ਕਰਨ ਜਾਣਾ ਸੀ।
ਹੂੰ ਇਕੱਠੇ ਪ੍ਰੈਕਟਿਸ ਕਰਦੇ ਸੀ ਬਾਈ ਹਨਾ ਤੁਸੀਂ?
ਹਾਂਜੀ ਹਾਂਜੀ ਇਕੱਠੇ ਅਸੀਂ ਬਹੁਤ ਇਕੱਠਿਆਂ ਨੇ ਮਿਹਨਤ ਕੀਤੀ ਹੈ ਜੀ।
ਕਿੰਨਾ ਕੁ ਟਾਈਮ ਕਰਦੇ ਸੀ, ਕੀ ਕਰਦੇ ਸੀ ਬਾਈ?
ਸਵੇਰੇ ਅਸੀਂ ਰਨਿੰਗ ਕਰਨੀ ਹੈ ਪਹਿਲਾਂ, ਸਭ ਤੋਂ ਪਹਿਲਾਂ, ਫਿਰ ਜੋ ਵੀ ਉਹਦੇ ਡੰਡ ਜਦੋਂ ਲਾਉਣੇ ਆ, ਜੋ ਵੀ ਕਰਨਾ, ਹੈਂਡਬਾਲ ਖੇਡਣੀ।
ਹੂੰ ਹੂੰ
ਸ਼ਾਮ ਦੇ ਟਾਈਮ ਕਬੱਡੀ ਲਾਉਂਦੇ ਹੁੰਦੇ ਸੀ।
ਡੰਡ ਕਿੰਨੇ ਕੁ ਲਾਉਂਦੇ ਸੀ ਜੀ?
ਡੰਡ ਬਾਰਾਂ ਸੌ ਹੋਈ, ਹਜ਼ਾਰ ਬਾਰਾਂ ਸੌ ਇੰਨਾ ਜੀ।
ਹੂੰ ਜੀ।
ਤਿੰਨ ਤਿੰਨ ਸੌ ਤਾਂ ਅਸੀਂ ਲਗਾਤਾਰ ਹੀ ਮਾਰ ਦਿੰਦੇ ਸੀਗੇ, ਤਿੰਨ ਚਾਰ ਸੌ, ਫਿਰ ਦੋ ਸੌ ਮਾਰਨਾ, ਫਿਰ ਢਾਈ ਸੌ ਤੇ ਆ ਜਾਣਾ, ਹੌਲੀ ਪੰਜਾਹ ਘਟਦੇ ਘਟਦੇ ਇਹਨੇ ਸੁਬਾਹ ਇਹਨੇ ਸ਼ਾਮ ਨੂੰ।
ਹੂੰ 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 ਜੀ।
ਹਾਂਜੀ।
ਤੇ ਖੁਰਾਕ ਦੇਖਿਆ ਜਾਵੇ, ਕਿਉਂਕਿ ਹੂੰ
ਖੁਰਾਕ ਨਾਰਮਲ ਹੁੰਦੀ ਸੀਗੀ, ਆਪਣੇ ਘਰਾਂ 'ਚ ਹੁੰਦੀ ਹੈ, ਦੁੱਧ ਘਿਓ ਲਾ ਲਾ, ਮੀਟ ਲਾ ਲਓ, ਬਾਕੀ ਜਾਂ ਬਦਾਮ ਬਦੂਮ ਆਪ ਖਾਣੇ ਜਾਂਦੇ ਆ, ਬਸ ਆਹੀ ਹੁੰਦੀ ਸੀ।
ਹੂੰ ਹਾਂਜੀ ਹਾਂਜੀ ਹੂੰ ਵਜਨ ਕਿੰਨਾ ਰਿਹਾ ਬਾਈ ਤੁਹਾਡਾ?
ਅਠਾਸੀ ਕਿਲੋ ਰਿਹਾ, ਪਚਾਸੀ ਅਠਾਸੀ ਵਧੀਆ, ਜਦੋਂ ਮੈਂ ਫਿੱਟ ਸੀ ਪੂਰਾ।
ਹੂੰ ਕੱਦ?
ਹਾਂਜੀ। ਕੱਦ ਪੰਜ ਫੁੱਟ ਸਾਢੇ ਕੁ ਅੱਠ ਨੌ ਆ, ਬਸ ਇੰਨਾ ਕੀ ਜੀ।
ਹੂੰ ਤੇ ਫਿਰ ਤੁਹਾਨੂੰ ਪੰਜਾਬ ਪੁਲਿਸ ਦੇ ਵਿੱਚ ਲਿਆ ਸੀ, ਕਿੰਨਾ ਕੁ ਟਾਈਮ ਰਹੇ, ਫਿਰ ਕਿਉਂ ਨੌਕਰੀ ਛੱਡਣੀ ਪਈ?
ਹਾਂਜੀ। ਪੰਜਾਬ ਪੁਲਿਸ ਦੇ ਵਿੱਚ ਮੈਂ ਅਠਾਰਾਂ ਪੰਜ ਉਨਾਨਵੇਂ ਦਾ ਭਰਤੀ ਹੋਇਆ ਸੀ।
ਹੂੰ
ਹਾਂਜੀ। ਉਹ ਫਿਰ ਮੈਂ ਜਨਰਲ ਭਰਤੀ ਹੋਇਆ ਸੀਗਾ, ਮੈਂ ਸਪੋਰਟਸ ਕੋਟੇ 'ਚ ਨਹੀਂ ਹੋਇਆ ਜੀ।
ਜੀ।
ਹਾਂਜੀ ਹਾਂਜੀ। ਫਿਰ ਬਾਅਦ 'ਚ ਮੈਨੂੰ ਮਹਿਲ ਸਿੰਘ ਭੁੱਲਰ ਨੇ ਜਦੋਂ ਦੇਖਿਆ ਖੇਡਦੇ ਨੂੰ, ਫਿਰ ਮੈਨੂੰ ਕਹਿੰਦਾ ਤੁਸੀਂ ਇਹ- ਤੂੰ ਸਾਡੀ ਇੱਧਰ ਟੀਮ 'ਚ ਹੀ ਆ ਪੰਜਾਬ ਪੁਲਿਸ 'ਚ।
ਹੂੰ ਹੂੰ
ਫਿਰ ਅਸੀਂ ਪੰਜਾਬ ਪੁਲਿਸ ਵੱਲੋਂ ਵੀ ਖੇਡੇ ਮੈਚ, ਕੁਛ ਕੁਛ ਪੈਪਸੂ ਵੱਲੋਂ ਖੇਡੇ।
ਜੀ।
ਹਾਂਜੀ
ਮਤਲਬ ਸਪੋਰਟਸ ਕੋਟੇ ਚੋਂ ਨਹੀਂ ਹੋਏ ਤੁਸੀਂ?
ਹਾਂਜੀ। ਨਹੀਂ ਨਹੀਂ, ਜਨਰਲ ਹੋਇਆ ਸੀ ਜੀ।
ਹੂੰ ਤੇ ਫਿਰ ਬਾਈ ਦੂਸਰੇ ਭਾਈ ਸੀ ਜਿਹੜੇ ਆਪਣਾ ਰਾਜਾ ਤੇ ਜੀਤ, ਇਹ ਇਹ ਫਿਰ ਕਦੋਂ ਹਟ ਗਈ ਸੀ ਤੁਹਾਡੇ ਨਾਲੋਂ?
ਹਾਂਜੀ। ਇਹ ਰਾਜਾ ਤਾਂ ਫਿਰ ਲ- ਸਾਡੇ ਨਾਲ ਲ- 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 ਇਕੱਠੇ ਖੇਡਦੇ ਰਹੇ ਆ।
ਹੂੰ
ਜਦੋਂ ਹਰਜੀਤ ਦੀ ਡੈਥ ਹੋਈ ਉਦੋਂ ਸਾਰੇ ਫਿਰ ਹਟਵੇਂ ਹੋ ਗਏ, ਕੋਈ ਕੈਨੇਡਾ ਰਹਿ ਪਿਆ, ਕੋਈ ਇੰਗਲੈਂਡ, ਇੱਦਾਂ ਸਾਰੇ ਸੈੱਟ ਹੋ ਗਏ ਜੀ ਅੱਡੋ ਅੱਡੀ।
ਹੂੰ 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 ਹਾਂਜੀ।
ਹਾਂ।
ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਘਟਨਾ ਵਾਪਰਦੀ ਆ ਨਾ, ਉਹ ਚਾਰ ਹੀਰੇ ਸੀ ਜਿਹੜੇ ਸਾਡੀ ਮਾਂ ਖੇਡ ਕਬੱਡੀ ਹੈ ਨਾ, ਇਸ ਦੁਨੀਆ ਨੂੰ ਅਲਵਿਦਾ ਗਏ।
ਹਾਂਜੀ ਹਾਂਜੀ। ਹੂੰ।
ਤੇ ਬਾਈ ਫਿਰ ਤੁਸੀਂ ਕਬੱਡੀ ਉਸ ਤੋਂ ਬਾਅਦ ਕਿੰਨਾ ਚਿਰ ਖੇਡੇ ਹੋ ਜਾਂ ਕਦੋਂ ਛੱਡਤੀ ਸੀ?
ਮੈਂ ਵੈਸੇ ਦੋ ਤਿੰਨ ਦੋ ਹਜ਼ਾਰ ਤਿੰਨ ਤੱਕ ਵੀ ਖੇਡੀ ਆ ਮੈਂ।
ਹੂੰ
ਮੈਂ ਇੰਗਲੈਂਡ ਨੂੰ ਖੇਡੀ ਆ ਮੈਚ, ਉਹਦੇ ਬਾਅਦ ਚ ਕੈਨੇਡਾ ਵੀ ਖੇਡਿਆ, ਇੱਥੇ ਥੋੜ੍ਹੇ ਘੱਟ ਖੇਡਿਆ ਮੈਂ, ਕਿਉਂਕਿ ਟੀਮ ਸਾਡੀ ਅਹ, ਟੁੱਟ ਗਈ ਸੀਗੀ, ਚਲੇ ਗਏ ਸਾਰੇ ਉੱਥੇ, ਬ- ਆਪਣਾ ਕੋਈ ਆਪਣਾ ਕੈਨੇਡਾ ਰਹਿ ਪਿਆ, ਕੋਈ ਇੰਗਲੈਂਡ ਰਹਿ ਪਿਆ।
ਹੂੰ ਜੀ ਹੂੰ ਜੀ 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 ਮਤਲਬ ਥੋੜਾ ਚਿਰ ਹੀ ਖੇਡੇ ਹੋ।
ਹਾਂਜੀ। ਹੂੰ। ਹਾਂਜੀ ਹਾਂਜੀ। ਬਾਕੀ ਜੀ ਵੀ ਨਹੀਂ ਕੀਤਾਗਾ ਜਦੋਂ ਐਡਾ ਤਗੜੀ ਟੀਮ ਹੋਵੇ ਤੇ ਆਹ ਗੱਲ ਹੋ ਜੀ।
ਅਗਰ ਹੂੰ
ਹਾਂਜੀ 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 ਹਾਂਜੀ।
ਬਿਲਕੁਲ, ਅੱਧੀ ਟੀਮ ਗਈ ਜੀ। ਤੇ ਉਸ ਤੋਂ ਬਾਅਦ ਦੇਖਿਆ ਜਾਵੇ ਜਦੋਂ ਇਹਨਾਂ ਦੀ ਮੌਤ ਹੁੰਦੀ ਹੈ, ਤੁਹਾਡੀ ਸਾਰੀ ਟੀਮ ਜਿਵੇਂ ਤੁਸੀਂ ਦੱਸਿਆ ਵੀ ਉਹ ਖਿੰਡ ਜਾਂਦੀ ਹੈ।
ਹੂੰ ਹੂੰ, ਹੂੰ। ਹਾਂਜੀ ਹਾਂਜੀ ਹਾਂਜੀ।
ਅਗਰ ਇਹ ਗੱਲ ਨਾ ਵਾਪਰਦੀ ਫਿਰ ਤੁਸੀਂ ਕਿੰਨਾ ਟਾਈਮ ਹੋਰ ਕਬੱਡੀ?
ਹੂੰ ਹੂੰ। ਸ਼ਾਇਦ ਹੁਣ ਤੱਕ ਖੇਡੀ ਜਾਂਦੇ ਸੀ, ਕਿਉਂਕਿ ਫਿੱਟ ਸੀਗੇ ਅਸੀਂ ਸਾਰੇ।
ਹੂੰ
ਹਾਂਜੀ ਹਾਂਜੀ। ਮੈਂ ਦੇਸੀ ਮਿਹਨਤ ਕਰਦੇ ਸੀਗੇ, ਸਾਡੇ ਵੇਲੇ ਤਾਂ ਜਿੰਮਾਂ ਵੀ ਨਹੀਂ ਹੁੰਦੀਆਂ ਸੀਗੀਆਂ।
ਹੂੰ ਹੂੰ
ਡੰਡ ਮਾਰਨੇ, ਰਨਿੰਗ ਕਰਨੀ, ਸਪ੍ਰਿੰਟਾਂ ਮਾਰਨੀਆਂ।
ਹੂੰ ਅੱਛਾ ਬਾਈ ਜੀ, ਜਦੋਂ ਤੁਸੀਂ ਪਹਿਲੀ ਵਾਰੀ ਇੰਗਲੈਂਡ ਜਾਂਦੇ ਹੋ ਨਾ, ਉਦੋਂ ਯੰਗ ਏਜ ਸੀ ਤੁਹਾਡੀ ਹੈ ਨਾ, ਨਵੇਂ ਸੀ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਜਿਹੜੇ ਪੁਰਾਣੇ ਖਿਡਾਰੀ ਨੇ ਉਹ ਕਿੰਨਾ ਕਿੰਨਾ ਨਾਲ ਮੇਲ ਹੁੰਦਾ ਜਿਨ੍ਹਾਂ ਨਾਲ ਤੁਸੀਂ ਰਹੇ ਹੋ ਜਾਂ ਖੇਡੇ ਹੋ?
ਹਾਂਜੀ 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 ਹਾਂਜੀ, ਨਵੇਂ ਸੀ। ਮੈਂ ਬਾਹਲਾ ਸਾਊਥ ਹਾਲ ਹੀ ਖੇਡਿਆ ਸਾਰਾ।
ਹੂੰ
ਸਾਊਥ ਹਾਲ ਦੇ ਵਿੱਚੋਂ ਸਾਨੂੰ ਅੰਕਲ ਸੁਰਜਨ ਸਿੰਘ ਚੱਠਾ ਜਿੱਦਾਂ ਵੀ ਪਹਿਲੀ ਵਾਰ ਮਿਲੇ, ਤੇ ਉੱਥੇ ਸਾਨੂੰ ਗਰਾਊਂਡ 'ਚ ਲੈ ਜਾਂਦੇ ਹੁੰਦੇ ਸੀਗੇ।
ਹਾਂਜੀ। ਹੂੰ ਹੂੰ
ਉੱਥੇ ਸਾਨੂੰ ਆਪਣੇ ਸ਼- ਕੁਲਵੰਤ ਸ਼ਾਹ ਸੀਗਾ, ਸਾਡੇ ਸਾਊਥ ਹਾਲ ਦਾ ਵਧੀਆ ਪਲੇਅਰ ਰਿਹਾ, ਸਾਡੇ ਨਾਲ ਜਾਫੀ ਹੁੰਦਾ ਸੀ ਮੇਰੇ ਤੇ ਘੁਲ ਗਏ ਨਾਲ।
ਹੂੰ ਹੂੰ ਜੀ।
ਫਿਰ ਉਹ ਸਾਰੇ ਟੀਮਾਂ ਦੇ ਜਿਹੜੇ ਪਲੇਅਰ ਸੀਗੇ, ਉਹਨਾਂ ਵਿੱਚ ਉਹਨਾਂ ਟਾਈਮਾਂ 'ਚ ਭਿੰਦੀ ਭਲਵਾਨ ਬਹੁਤ ਤਗੜਾ ਖੇਡਦਾ ਹੁੰਦਾ ਸੀ, ਬਲਜੀਤ ਦੁੱਗਰੀ, ਜੈਲਾ, ਅਖਤਰ, ਇਹ ਬਹੁਤ ਵਧੀਆ ਲੱਗਦੇ ਹੁੰਦੇ ਸੀ ਖੇਡਦੇ।
ਹੂੰ ਹੂੰ
ਹੂੰ ਬਿੰਦਰ ਮਾਲ, ਦੋਨੇ ਭਰਾ ਜੀ, ਰਾਜਨ ਵੀ।
ਜੀ। ਹਾਂਜੀ। ਹੂੰ
ਹੂੰ।
ਕੁੱਲ ਮਿਲਾ ਕੇ ਕਿੰਨੇ ਸਾਲ ਕਬੱਡੀ ਖੇਡੇ ਹੋ ਤੁਸੀਂ?
ਇਕਿਆਸੀ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਤਿੰਨ ਤੱਕ ਲਾ ਲਓ, ਦੇਖ ਲਓ ਪੱਚੀ ਕੁ ਸਾਲ, ਪੱਚੀ ਤੀਹ ਸਾਲ, ਪੱਚੀ ਛੱਬੀ ਸਾਲ।
ਖੇਡੀ ਹੈ ਕਬੱਡੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਨਾ ਹਰਜੀਤ ਬਰਾੜ ਦੀ ਰੇਡ ਤੇ ਪੈਸੇ ਲੱਗਦਾ ਇੱਕ ਲੱਖ ਰੁਪਈਆ, ਜੱਫਾ ਨਹੀਂ ਲੱਗਿਆ ਕਿਸੇ ਨੂੰ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਨਹੀਂ ਨਹੀਂ, ਪਚਾਨਵੇਂ ਸੀ ਜੀ, ਬੀਸੀ ਬੀਸੀ ਪਲੇਸ ਦੀ ਗੱਲ ਆ ਇਹ।
ਉਸ ਤੋਂ ਬਾਅਦ ਆ ਪਚਾਨਵੇਂ ਜੀ, ਠੀਕ ਹੈ ਠੀਕ ਹੈ।
ਹਾਂ, ਪਚਾਨਵੇਂ ਚ, ਹਾਂਜੀ। ਹੂੰ ਹੂੰ।
ਆਓ ਚੁਰਾਨਵੇਂ ਪਚਾਨਵੇਂ ਦੀਆਂ ਗੱਲਾਂ ਆਮ ਤੌਰ ਤੇ ਸੁਣਦੇ ਆ ਨਾ ਜੀ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਜੇ ਦੇਖਿਆ ਜਾਵੇ ਤੁਹਾਡਾ, ਤੁਸੀਂ ਸਾਹਮਣੇ ਖੜੇ ਹੋ, ਕਿਸੇ ਰੇਡ ਦੇ ਉੱਤੇ, ਕਿਸੇ ਰੇਡਰ ਦੇ ਉੱਤੇ ਇਦਾਂ ਪੈਸੇ ਲੱਗੇ ਹੋਣ ਤੇ ਤੁਸੀਂ ਜੱਫੇ ਲਾਏ ਹੋਣ, ਯਾਦ ਹੈ ਕੁਛ ਇਦਾਂ ਦੇ?
ਹੂੰ ਹੂੰ। ਸਾਡੇ ਤੇ ਥੋੜੇ ਬਹੁਤੇ ਲੱਖੇ ਤੋਂ ਲੱਗੇ ਸੀਗੇ ਜੀ ਆਪਣਾ ਟੋਰਾਂਟੋ, ਪੰਜ ਪੰਜ ਚਾਰ ਸੌ, ਹਾਂਜੀ।
ਗਾਜੀਪੁਰ ਦੇ ਡਾਲਰ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ।
ਤੇ ਉਹ ਜੱਫਾ ਲਾਤਾ ਸੀਗਾ ਮੈਂ ਉਹਨੂੰ।
ਕਦੋਂ ਜੀ?
ਇਹ ਚੁਰਾਨਵੇਂ ਦੀ ਗੱਲ ਹੈ ਜੀ।
ਜੀ।
ਹਾਂਜੀ।
ਤੇ ਫਿਰ ਇੱਕ ਮੈਚ ਦੇ ਵਿੱਚ ਕਾਲੇ ਨੇ ਕਿੰਨੇ ਜੱਫੇ ਲਾਏ ਹੋਣਗੇ
ਮਿਨੀਮਮ ਇੰਗਲੈਂਡ ਦੀ ਗੱਲ ਕਰ, ਬਾਹਰ ਦੀ ਗੱਲ ਕਰ, ਇੱਥੇ ਦੀ ਗੱਲ ਕਰਦੇ ਜੀ?
ਆਲ ਓਵਰ ਜੀ?
ਮੈਂ ਪਾਕਿਸਤਾਨ ਦੀ ਟੀਮ ਆਈ ਸੀ ਅਠਾਨਵੇਂ ਸੰਨ 'ਚ ਜੀ, ਮੈਂ ਗਿਆਰਾਂ ਜੱਫੇ ਲਾਏ ਸੀਗੇ ਪਾਕਿਸਤਾਨੀਆਂ ਨੂੰ ਤੇ ਨੌ ਲਾਏ ਸੀ ਫੌਜੀ ਕੁਰੜ ਵਾਲੇ ਨੇ ਜੀ।
ਹੂੰ। ਵਾਹ ਜੀ ਵਾਹ। ਹੂੰ।
ਸਾਡੇ ਇੱਕੀ ਜੱਫੇ ਸੀਗੇ ਤੇ ਇੱਕ ਨੰਬਰ ਤੇ ਜਿੱਤੇ ਸੀ ਅਸੀਂ। ਤੇ ਆਪਣੇ ਰੇਡਰਾਂ ਨੂੰ ਦੇਖ ਲਓ ਕਿੰਨੇ ਜੱਫੇ ਲੱਗੇ ਹੋਣਗੇ।
ਅੱਛਾ ਜੀ।
ਹਾਂਜੀ, ਇੱਕ ਨੰਬਰ ਤੇ ਜਿੱਤੇ, ਉਹ ਵੀ ਬਿੱਟੂ ਸਾਨੂੰ ਜਿਤਾ ਗਿਆ ਆਪਣਾ ਜਸਪਾਲ ਮੰਗਰ ਵਾਲਾ, ਉਹ ਮਗਰੋਂ ਪੰਜ ਚਾਰ ਰੇਡਾਂ ਲੈ ਆਇਆ।
ਹੂੰ। ਅੱਛਾ।
ਹਾਂਜੀ ਹਾਂਜੀ। ਸਾਡੇ ਰੇਡਰ ਉਦੋਂ ਪਹਿਲਾਂ ਪਾਉਂਦੇ ਸੀ ਰੇਡ, ਵਧੀਆ ਰੇਡਰ ਸੀਗੇ, ਕਿੰਦਾ ਬਿਹਾਰੀਪੁਰੀਆ, ਮੰਗੀ, ਪੱਪੂ, ਆਪਣਾ ਆ ਭੀਮ, ਬਿੱਟੂ, ਇਹ ਸਾਰੇ ਸੀਗੇ ਜਾਫੀ।
ਵਾਹ ਜੀ। ਹੂੰ। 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 ਹਾਂਜੀ।
ਮੈਂ, ਜਗਤਾਰ ਧਨੌਲਾ ਤੇ ਨਿੱਕੀ ਸੀਗੇ ਜੀ ਸਿੱਧਵਾਲਾ।
ਹੂੰ। ਜੀ।
ਹੂੰ।
ਤੇ।